ਦੇਖੋ, ਜੋ ਅੱਜ ਕੋਰਟ ਨੇ ਫੈਸਲਾ ਸੁਣਾਇਆ ਤੇ ਇਹਦੇ ਪਿੱਛੇ ਜਿਹੜੀ ਮਿਹਨਤ, ਜਿਹੜੀ ਇਹਦੇ ਪਿੱਛੇ ਸੋਚ ਸਮਝ, ਉਹ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਦੀ ਹੈ। ਦੇਖੋ, ਜਿਹੜੇ ਕੇਸ ਕਾਂਗਰਸ ਪਾਰਟੀ ਨੇ, ਮੈਨੂੰ ਕਈ ਵਾਰੀ ਕਹਿਣੇ ਦੁੱਖ ਵੀ ਲੱਗਦਾ ਵੀ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ 10 ਸਾਲ ਡਾਕਟਰ ਮਨਮੋਹਨ ਸਿੰਘ ਜੀ ਰਹੇ, ਪਰ ਉਹ ਕੇਸ ਗਾਂਧੀ ਫੈਮਿਲੀ ਕਰਕੇ ਉਹ ਸਾਰੇ ਕੇਸ ਜਿਹੜੇ ਉਹ ਬੰਦ ਕਰਕੇ ਠੱਪ ਕਰਤੇ। ਸੈਂਕੜੇ ਸਿੱਖਾਂ ਦੀਆਂ ਲਾਸ਼ਾਂ ਦੇ ਨਾਲ ਉਹਨਾਂ ਨੂੰ ਗਿੱਧਾਂ ਵਾਂਗੂ ਨੋਚਿਆ ਗਿਆ ਇਸ ਦਿੱਲੀ 'ਚ, ਇਸ ਦੇਸ਼ 'ਚ। ਪਰ ਅੱਜ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਨੇ ਸਾਰੇ ਕੇਸ ਰੀਓਪਨ ਕਰਵਾਏ, ਰੀਓਪਨ ਕਰਵਾ ਕੇ ਕੋਰਟਾਂ 'ਚ ਗਏ ਤੇ ਫੂਲਕਾ ਸਾਹਿਬ ਵਰਗੇ ਜਿਹੜੇ ਵਕੀਲ ਨੇ, ਜਿਨ੍ਹਾਂ ਦੀ ਅੱਗੇ ਸੁਣਵਾਈ ਨਹੀਂ ਕੀਤੀ ਗਈ ਕਾਂਗਰਸ ਸਰਕਾਰ ਵੇਲੇ, ਉਹੀ ਵਕੀਲ ਅੱਜ ਕੋਰਟ 'ਚ ਸਬੂਤ ਲੈ ਕੇ ਗਏ ਤੇ ਅੱਜ ਸਰਦਾਰ ਜਸਵੰਤ ਸਿੰਘ ਜੀ ਤੇ ਉਹਨਾਂ ਦੇ ਬੇਟੇ, ਜਿਨ੍ਹਾਂ ਨੂੰ ਪਿਓ ਪੁੱਤ ਨੂੰ ਦੋਨਾਂ ਨੂੰ ਮਾਰ ਦਿੱਤਾ ਗਿਆ ਸੀ, ਤੇ ਅੱਜ ਉਸ ਕੇਸ ਇੱਕ ਸਜ਼ਾ ਹੋਈ ਹੈ। ਇਹ ਸੱਜਣ ਕੁਮਾਰ ਵਰਗੇ ਦਰਿੰਦਿਆਂ ਨੂੰ। ਉਦੋਂ ਬਾਅਦ ਇਹ ਸ਼ੁਰੂਆਤ ਆ। ਨਰਿੰਦਰ ਮੋਦੀ ਜੀ ਨੇ ਇਹ ਵਾਅਦਾ ਕੀਤਾ ਸੀ 84 ਰਾਇਟਸ ਵਾਲਿਆਂ ਨਾਲ, ਸਿੱਖਾਂ ਨਾਲ, ਪੰਜਾਬੀਆਂ ਨਾਲ, ਵੀ ਜਿਨ੍ਹਾਂ ਨਾਲ ਵੀ ਅਤਿਆਚਾਰ ਹੋਇਆ, ਜਿਵੇਂ ਬਾਕੀਆਂ ਨੂੰ ਇਨਸਾਫ ਮਿਲਦਾ ਇਹਨਾਂ ਨੂੰ ਵੀ ਇਨਸਾਫ ਮਿਲੇਗਾ। ਪਰ ਇਨਸਾਫ ਮਿਲਦੇ ਮਿਲਦੇ ਬਹੁਤ ਟਾਈਮ ਲੱਗ ਗਿਆ। ਅੱਜ ਅਸੀਂ ਨਰਿੰਦਰ ਮੋਦੀ ਜੀ, ਸਾਰੇ ਪੰਜਾਬੀ ਸਿੱਖ ਤੁਹਾਡੇ ਧੰਨਵਾਦੀ ਹਾਂ ਵੀ ਅੱਜ ਉਹ ਫੈਸਲੇ ਆ ਜਿਹੜੇ ਸਹੀ ਪਾਸੇ ਹੋਣ ਲੱਗੇ ਜੀ। ਮਿਨੋਰਿਟੀ ਨੂੰ ਵੀ ਇਹ ਲੱਗੂਗਾ ਵੀ ਸਾਡੇ ਦੇਸ਼ ਦਾ ਪ੍ਰਧਾਨ ਮੰਤਰੀ ਸਾਡੇ ਨਾਲ ਖੜੇ, ਸਾਡੇ ਵੱਲ ਦੇ ਨੇ। ਤੇ ਹੋਰ ਆਉਣ ਵਾਲੇ ਦਿਨਾਂ 'ਚ ਵੀ ਸੱਜਣ ਕੁਮਾਰ, ਟਾਈਟਲਰ, ਹੋਰ ਬੜੇ ਲੋਕ ਨੇ, ਕਮਲਨਾਥ ਵਰਗੇ, ਹੋਰ ਪਤਾ ਨਹੀਂ ਕਿੰਨੇ ਕੁ ਗਿਣਤੀ ਆ ਆਹ ਕੇਸਾਂ ਦੇ ਵਿੱਚ ਜਿਹੜੇ ਹੁਣ ਰੀਓਪਨ ਕੇਸ ਹੋਏ ਆ, ਇਹਦੇ ਵਿੱਚ ਕੋਰਟਾਂ ਨੇ ਸਜ਼ਾ ਦੇਣੀ ਸ਼ੁਰੂ ਆਰੰਭ ਕਰਤੀ ਆ। ਤੇ ਆਉਣ ਵਾਲੇ ਦਿਨਾਂ 'ਚ ਬਾਕੀਆਂ ਨੂੰ ਵੀ ਸਜ਼ਾਵਾਂ ਜਿਹੜੀਆਂ ਨਰਿੰਦਰ ਮੋਦੀ ਜੀ ਦੇ ਰਾਜ 'ਚ ਮੈਂ ਇਹ ਕਹਿ ਸਕਦਾ ਕੋਰਟ ਦੇਣਗੇ। ਤੇ ਖੁਸ਼ੀ ਹੁੰਦੀ ਆ, ਖੁਸ਼ੀ ਹੁੰਦੀ ਆ ਵੀ ਅਸੀਂ ਉਹੋ ਜਿਹੇ ਨਰਿੰਦਰ ਮੋਦੀ ਦੇਸ਼ ਦੇ ਪ੍ਰਧਾਨ ਮੰਤਰੀ, ਉਹਨਾਂ ਦੀ ਕੈਬਨਿਟ ਦਾ ਹਿੱਸਾ ਹਾਂ।
ਉਹਨਾਂ ਨੂੰ ਮੋੜ ਤਾਂ ਨਹੀਂ ਲਿਆ ਸਕਦੇ। ਉਹ ਪਰਿਵਾਰਾਂ ਨੂੰ ਅੱਜ ਕਿਤੇ ਨਾ ਕਿਤੇ, ਉਹ ਪਰਿਵਾਰਾਂ ਨੂੰ ਅੱਜ ਇੰਨੇ ਸਾਲਾਂ ਬਾਅਦ ਕਿਤੇ ਨਾ ਕਿਤੇ ਉਹਨਾਂ ਦੇ ਮੱਲਮ, ਕਿਤੇ ਨਾ ਕਿਤੇ ਉਹਨਾਂ ਨੂੰ ਇਹ ਦਿਲਾਸਾ ਵੀ ਹਾਂ, ਜਿਨ੍ਹਾਂ ਨੇ ਕੀਤਾ ਉਹਨਾਂ ਨੂੰ ਆਪਣੀ ਕੀਤੇ ਦੀ ਸਜ਼ਾ ਤਾਂ ਮਿਲੀ। ਇਸ ਕਰਕੇ ਅੱਜ ਮੈਂ ਭਰੇ ਮਨ ਨਾਲ ਇਹ ਗੱਲ ਕਹਿ ਰਿਹਾ ਵੀ ਜੋ ਦਿੱਲੀ ਦੀਆਂ ਸੜਕਾਂ 'ਚ ਅੱਜ ਦਿੱਲੀ ਬੈਠੇ ਆ, ਦਿੱਲੀ ਦੀਆਂ ਸੜਕਾਂ ਤੇ ਜੋ ਸੀਨ ਹੋਏ, ਉਹ ਕੀ ਹਾਲਾਤ ਹੋਣਗੇ ਦੇਖੋ ਤੁਸੀਂ, ਕੀ ਕਿਸ ਤਰੀਕੇ ਨਾਲ ਡਰਾਉਣੇ ਹਾਲਾਤ ਹੋਣਗੇ ਜਿਹ 'ਚੋਂ ਇਹ ਕਾਂਗਰਸ ਪਾਰਟੀ, ਗਾਂਧੀ ਫੈਮਿਲੀ ਨੇ ਕਿਵੇਂ ਇਹ ਕੰਮ ਕੀਤਾ। ਕੀ ਵੀ ਬੜਾ ਦਰਖਤ ਜਦੋਂ ਡਿੱਗਦਾ ਏ ਧਰਤੀ ਹਿਲਦੀ ਆ, ਉਹ ਧਰਤੀ ਤੁਸੀਂ ਸਿੱਖਾਂ ਨੂੰ ਮਾਰ ਕੇ ਹਿਲਾਉਣੀ ਸੀ। ਚਲੋ, ਪਰ ਉਹ ਵੀ ਅੱਜ ਜਿਹੜਾ ਉਸੇ ਗੱਲ ਦਾ ਅੱਜ ਮੈਂ ਇਹ ਨਹੀਂ ਕਹਿੰਦਾ, ਪਰ ਅੱਜ ਉਹ ਪਾਰਟੀ ਇਸੇ ਗੱਲਾਂ ਦਾ ਜਿਹੜਾ ਉਹ ਫਲ ਭੋਗ ਰਹੀ ਆ। ਪਰ ਫੇਰ ਮੈਂ ਇਹਦੇ ਵਿੱਚ ਇੱਕ ਵਾਰ ਫੇਰ ਦੇਸ਼ ਦੇ ਪ੍ਰਧਾਨ ਮੰਤਰੀ, ਕੋਰਟਸ ਤੇ ਖਾਸ ਤੌਰ ਤੇ ਫੂਲਕਾ ਸਾਹਿਬ ਵਰਗੇ ਹੋਰ ਵੀ ਬਹੁਤ, ਮੈਂ ਬਹੁਤਾਂ ਨੂੰ ਨਹੀਂ ਜਾਣਦਾ ਜਿਹੜੇ ਇਹ ਲੜਾਈ ਕਰਦੇ ਨਿਰੰਤਰ ਲੱਗੇ ਰਹੇ ਨੇ, ਪਰ ਫੂਲਕਾ ਸਾਹਿਬ ਮੂਹਰੇ ਦਿਖਦੇ ਨੇ।